ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ Shiromani Akali Dal ਦਾ ਆਪਸੀ ਕਾਟੋ ਕਲੇਸ਼, ਦੂਸਰੇ ਪਾਸੇ ਅਚਨਚੇਤ ਚੀਮਾ ਦਾ ਦੇਹਾਂਤ ਹੋ ਜਾਣਾ। ਯਾਨੀ ਕਿ Shiromani Akali Dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਤੋਂ ਲਗਭਗ 6 ਦਿਨ ਪਹਿਲਾਂ ਆਪਣਾ ਪ੍ਰਧਾਨਗੀ ਵਾਲਾ ਅਸਤੀਫਾ, ਜਿਸ ਦੀ ਰੱਟ ਲਗਾਈ ਹੋਈ ਸੀ, ਜਿਸ ਕਰਕੇ ਕਾਟੋ ਕਲੇਸ਼ ਪਿਆ ਹੋਇਆ ਸੀ ਬਾਗੀ ਧੜੇ ਵੱਲੋਂ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ Shiromani Akali Dal ਦੋ ਧੜਿਆਂ ਦੇ ਵਿੱਚ ਵੰਡਿਆ ਗਿਆ। ਭਾਵੇਂ ਬਾਗੀ ਧੜੇ ਦੇ ਨਾਲ ਸਿਰਫ 2% ਲੋਕ ਨੇ, ਬਾਕੀ 98% ਲੋਕ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ। ਜਿਵੇਂ ਹੀ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ, ਬਾਅਦ ਵਿੱਚ ਜਿੰਨੇ ਵੀ ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨ ਸੀ, ਉਹਨਾਂ ਵੱਲੋਂ ਵੀ ਜਿਹੜੇ ਆਪੋ ਆਪਣੇ ਅਸਤੀਫੇ ਦਿੱਤੇ ਗਏ। ਤੀਜਾ Shiromani Akali Dal ਨੂੰ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ, ਯਾਨੀ ਕਿ Shiromani Akali Dal ਦੇ ਟਕਸਾਲੀ ਆਗੂ ਚੀਮਾ ਦਾ ਜਿਹੜਾ ਦੇਹਾਂਤ ਹੋ ਗਿਆ ਹੈ। ਚੀਮਾ ਇੱਕ ਪਾਸੇ Shiromani Akali Dal ਦੇ ਵਿੱਚ ਆਪਣੀਆਂ ਲਗਭਗ 34 ਤੋਂ 35 ਸਾਲ ਤੋਂ ਲਗਾਤਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਉਹਨਾਂ ਨੇ Shiromani Akali Dal ਦੇ ਵਿੱਚ ਸ਼ਮੂਲੀਅਤ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਦੇ ਬੜੇ ਵਧੀਆ ਸੰਬੰਧ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ, ਲੇਕਿਨ ਅਚਨਚੇਤ ਚੀਮੇ ਦੇ ਦੇਹਾਂਤ ਨੇ ਇੱਕ ਵਾਰ ਸਮੁੱਚੀ Shiromani Akali Dal ਦੇ ਦਿਲਾਂ ਨੂੰ ਝੰਜੋੜ ਦਿੱਤਾ ਹੈ, ਕਿਉਂਕਿ ਸੁਖਬੀਰ ਬਾਦਲ ਹੋਵੇ ਚਾਹੇ Shiromani Akali Dal ਦਾ ਨਵਾਂ ਪ੍ਰਧਾਨ ਕੋਈ ਬਣੇ, ਲੇਕਿਨ ਸਾਰੇ ਹੀ ਟਕਸਾਲੀ ਆਗੂ ਜਿਹੜੇ ਕਾਫੀ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ Shiromani Akali Dal ਦੇ ਵਿੱਚ ਨਿਭਾ ਰਹੇ ਨੇ, ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਯਾਨੀ ਕਿ Shiromani Akali Dal ਜਿਹੜਾ ਬਣਿਆ ਹੈ, ਜਿਸ ਨੂੰ 100 ਤੋਂ ਪਲੱਸ ਸਾਲ ਹੋ ਗਏ ਨੇ, ਉਹਦੇ ਤੇ ਹਜ਼ਾਰਾਂ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ Shiromani Akali Dal BC wing ਦੇ ਕੌਮੀ ਸੀਨੀਅਰ ਮੀਤ ਪ੍ਰਧਾਨ ਜਥੇਦਾਰ ਮੁਖਤਿਆਰ ਸਿੰਘ ਚੀਮਾ, ਜਿਨ੍ਹਾਂ ਦਾ ਬੀਤੇ ਦਿਨ ਦੇਹਾਂਤ ਹੋ ਗਿਆ ਸੀ ਅਤੇ 23 ਨਵੰਬਰ ਨੂੰ ਗੁਰਦੁਆਰਾ ਭਾਗ ਸਿੰਘ ਸੰਤ ਆਸ਼ਰਮ, ਨਿਊ ਸ਼ਾਸਤਰੀ ਨਗਰ, ਬਸਤੀ ਯੋਧੇਵਾਲ ਵਿਖੇ ਉਹਨਾਂ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ ਸੀ ਅਤੇ ਇੱਥੇ ਹੀ ਉਹਨਾਂ ਦੀ ਜਿਹੜੀ ਅੰਤਮ ਅਰਦਾਸ ਵਾਸਤੇ ਜਿਹੜੇ ਭੋਗ ਰੱਖੇ ਗਏ ਨੇ। ਜਥੇਦਾਰ ਮੁਖਤਿਆਰ ਸਿੰਘ ਚੀਮਾ ਜਿਹੜੇ ਕਾਫੀ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ Shiromani Akali Dal ਦੇ ਵਿੱਚ, ਉਹਦਾ ਘਾਟਾ ਸੁਖਬੀਰ ਸਿੰਘ ਬਾਦਲ ਨੇ ਖੁਦ ਵੀ ਬਿਆਨ ਦਿੱਤਾ ਹੈ ਅਤੇ ਜਿਹੜੇ Shiromani Akali Dal ਦੇ ਟਕਸਾਲੀ ਆਗੂ ਨੇ, ਉਹਨਾਂ ਵੀ ਉਹਨਾਂ ਦੇ ਪਰਿਵਾਰ ਦੇ ਨਾਲ, ਯਾਨੀ ਕਿ ਮੁਖਤਿਆਰ ਸਿੰਘ ਚੀਮਾ ਦੇ ਪਰਿਵਾਰ ਦੇ ਨਾਲ ਦੁੱਖ ਪ੍ਰਗਟਾਇਆ ਹੈ ਕਿ ਆਖਰਕਾਰ ਜਿਹੜਾ ਹੈ ਇੱਕ ਬੜਾ ਵੱਡਾ ਘਾਟਾ ਸਮੁੱਚੀ Shiromani Akali Dal ਨੂੰ ਪਿਆ ਹੈ। Shiromani Akali Dal ਦੇ ਇੱਕ ਪਾਸੇ ਆਪਸੀ ਕਾਟੋ ਕਲੇਸ਼, ਦੂਸਰੇ ਪਾਸੇ ਮੁਖਤਿਆਰ ਸਿੰਘ ਚੀਮਾ ਦਾ ਅਚਨਚੇਤ ਇਸ ਦੁਨੀਆ ਤੋਂ ਚਲੇ ਜਾਣਾ, ਉਹ ਨਾ ਭੁੱਲਣਯੋਗ ਹੋ ਗਿਆ ਪੂਰੀ ਸਮੁੱਚੀ ਜਿਹੜੀ ਹੈ ਅਕਾਲੀ ਦਲ ਨੂੰ। ਅਕਾਲੀ ਦਲ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਹੌਸਲਾ ਦਿੱਤਾ ਗਿਆ। ਪਰਿਵਾਰ ਦੇ ਸੋਗ ਦੇ ਵਿੱਚ ਜਾ ਕੇ ਸ਼ਾਮਲ ਹੋਏ, ਜਿੰਨੇ ਵੀ Shiromani Akali Dal ਦੇ ਟਕਸਾਲੀ ਆਗੂ ਸੀ। ਧੰਨਵਾਦ।